ਪੰਜਾਬ 'ਚ ਵਧਦੇ ਪ੍ਰਦੂਸ਼ਣ ਦੇ ਮੱਦੇਨਜ਼ਰ ਜਿੱਥੇ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਹ ਅ, ਰੋਕਾਂ ਲਾਈਆਂ ਜਾਂਦੀਆਂ ਨੇ ਤੇ ਇੱਕ ਸੁਨੇਹਾ ਵੀ ਦਿੱਤਾ ਜਾਂਦਾ ਕਿ ਜਦੋਂ ਝੋਨੇ ਦਾ ਸੀਜ਼ਨ ਆਉਂਦਾ, ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ, ਕਿਉਂਕਿ ਪ੍ਰਦੂਸ਼ਣ ਵੀ ਇਹਦੇ ਨਾਲ ਹੁੰਦਾ ਆ ਤੇ ਨਾਲ ਜਿਹੜਾ ਹੈਗਾ ਅ, ਜਿਹੜੀ ਸਾਡੀ ਖੇਤ ਦੀ ਜਿਹੜੀ ਉਪਜਾਊ ਸ਼ਕਤੀ ਆ, ਉਹ ਵੀ ਖਤਮ ਹੁੰਦੀ ਆ। ਕੁਝ ਨੇੜਲੇ ਪਿੰਡਾਂ ਦੇ ਸਰਪੰਚ ਸਾਹਿਬਾਨ ਸਾਡੇ ਨਾਲ ਜੁੜੇ ਹੋਏ ਨੇ, ਚੌਂਕੀ ਮਾਨਾ ਤੋਂ ਨੇ, ਅ, ਪੋਨੇ ਪਿੰਡ ਤੋਂ ਨੇ, ਗੱਲਬਾਤ ਕਰਾਂਗੇ। ਅ, ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਮੁਖਬੀਰ ਸਿੰਘ ਹੈ ਜੀ।
ਜੀ, ਅ, ਲੰਬੇ ਸਮੇਂ ਤੋਂ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾ ਰਹੇ, ਸਨਮਾਨਿਤ ਕੀਤਾ CT University ਨੇ ਅੱਜ ਤੁਹਾਨੂੰ, ਤੇ ਅ, ਕਿਵੇਂ ਵੇਖਦੇ ਹੋ ਜਿਹੜੇ ਕਿਸਾਨ ਝੋਨੇ ਦੀ ਅੱਗ ਅ, ਇਸ ਨੂੰ ਪਰਾਲੀ ਨੂੰ ਅੱਗ ਲਾਉਂਦੇ ਆ?
ਹਾਂਜੀ, ਤੁਹਾਡਾ ਬਹੁਤ ਧੰਨਵਾਦ ਜੀ। ਇਸ ਜੀ ਗਲਤ ਸ- ਸਮਝਦੇ ਚੀਜ਼ ਨੂੰ ਵੀ ਅੱਗ ਨਹੀਂ ਲਾਉਣੀ ਚਾਹੀਦੀ, ਕਿ ਉਹਦੇ ਨਾਲ ਇੱਕ ਤਾਂ ਪ੍ਰਦੂਸ਼ਣ ਫੈਲਦਾ, ਦੂਜੀ ਸਾਨੂੰ ਬਿਮਾਰੀਆਂ ਲੱਗਦੀਆਂ ਨੇ, ਫੇਫੜਿਆਂ ਦੀਆਂ ਬਿਮਾਰੀਆਂ ਪੈਂਦੀਆਂ, ਸਾਹ ਦੀ ਬਿਮਾਰੀ ਪੈਂਦੀ ਹੈ ਅਤੇ ਤੱਤਾਂ ਦੀ ਘਾਟ ਖਤਮ ਹੁੰਦੀ ਹੈ।
ਹੂੰ। ਹੂੰ। ਜੀ। ਹੂੰ। ਜੀ।
ਹਾਂਜੀ।
ਅ, ਕਿੰਨੇ ਸਾਲ ਹੋ ਗਏ ਤੁਹਾਨੂੰ ਅ, ਝੋਨਾ ਬੀਜਦਿਆਂ ਨੂੰ?
ਮੈਂ ਦੋ ਹਜ਼ਾਰ ਪੰਜ ਤੋਂ ਬੀਜਦਾ ਜੀ।
ਠੀਕ ਹੈ ਜੀ। ਕਦੇ ਵੀ ਨਹੀਂ ਲਾਈ ਅੱਗ?
ਨਹੀਂ ਜੀ, ਪਹਿਲਾਂ ਪਹਿਲਾਂ ਲਾਈ ਹੈ, ਦੋ ਹਜ਼ਾਰ ਨੌ ਤੋਂ ਨਹੀਂ ਬਾਅਦ ਲਾਈ।
ਹਾਂ ਜੀ।
ਹਾਂਜੀ।
ਆਸੇ ਪਾਸੇ ਵਾਲੇ ਕਹਿੰਦੇ ਹੋਣਗੇ ਵੀ ਸਰਪੰਚ ਸਾਹਿਬ ਕਿਉਂ ਕਮਲ ਘੋਟਿਆ, ਲਾਓ ਅੱਗ।
ਨਹੀਂ ਜੀ, ਕਦੇ ਨਹੀਂ, ਨਾ ਕਣਕ ਨੂੰ ਲਾਈ ਦੀ ਆ ਅਤੇ ਨਾ ਝੋਨੇ ਵੇਲੇ।
ਹਾਂ। ਜੀ, ਚਲੋ।
ਹੁਣ ਵੀ ਤੁਸੀਂ ਮੇਰੇ ਖੇਤ 'ਚ ਦੇਖੋ, ਬਿਲਕੁਲ ਪਰਾਲ ਅੱਗ ਨਹੀਂ ਲਾਉਂਦੇ ਅਸੀਂ।
ਹੂੰ। ਫਿਰ ਉਹ ਪਰਾਲੀ ਦਾ ਕੀ ਕਰਦੇ ਹੋ ਤੁਸੀਂ?
ਉਹ ਪਰਾਲੀ ਵਿੱਚ ਹੀ ਮਿਕਸ ਹੋ ਜਾਂਦੀ ਹੈ ਜੀ ਖੇਤ ਦੇ ਵਿੱਚ।
ਅੱਛਾ। ਜੀ।
ਹੁਣ ਤਾਂ ਚਲੋ ਮਸ਼ੀਨਾਂ ਵੱਡੀਆਂ ਵੱਡੀਆਂ ਆ ਗਈਆਂ, ਪਹਿਲਾਂ ਮਸ਼ੀਨਾਂ ਦੇ ਹੱਲ ਘੱਟ ਸੀਗੇ ਕਿਸਾਨਾਂ ਕੋਲੇ ਵੀ, ਟਰੈਕਟਰ ਛੋਟੇ ਸੀਗੇ।
ਹੂੰ। ਜੀ। ਠੀਕ ਹੈ ਜੀ।
ਹੁਣ ਟਰੈਕਟਰ ਵੱਡੇ ਆ ਗਏ, ਉਹਦੇ ਨਾਲ ਸਾਡੀ ਪਰਾਲੀ ਦਾ ਹੱਲ ਹੋ ਹੋ ਜਾਂਦਾ।
ਜੀ। ਜੀ। ਅ, ਚੌਂਕੀਮਾਨ ਤੋਂ ਸਰਪੰਚ ਸਾਹਿਬ, ਸਰਪੰਚ ਸਾਹਿਬ ਕੀ ਸ਼ੁਭ ਨਾਮ ਤੁਹਾਡਾ?
ਕੇਵਲ ਸਿੰਘ ਜੀ।
ਅ, ਤੁਸੀਂ ਕਿੰਨਾ ਚਿਰ ਹੋ ਗਿਆ ਝੋਨਾ ਬੀਜਦਿਆਂ ਨੂੰ?
ਸਭ ਤੋਂ ਪਹਿਲਾਂ ਜੀ ਔਨ ਪੁਆਇੰਟ ਜੋ ਚੈਨਲ ਤੁਹਾਡੇ, ਇਹਨਾਂ ਦਾ ਬਹੁਤ ਧੰਨਵਾਦ ਆ ਤੇ ਜਿਨ੍ਹਾਂ ਨੇ ਸਾਨੂੰ ਮਤਲਬ ਬੋਲਣ ਦਾ ਮੌਕਾ ਦਿੱਤਾ ਜੀ। ਦੂਜਾ ਜੋ ਚੰਨੀ ਸਾਹਿਬ ਆ CT University ਦੇ ਕਰਤਾ ਧਰਤਾ ਮਾਲਕ ਜੀ, ਤੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਬੁਲਾ ਕੇ ਸਨਮਾਨਿਤ ਕੀਤਾ, ਤਾਂ ਕਿ ਇਸ ਇਸ ਚੀਜ਼ ਨੂੰ ਦੇਖ ਕੇ ਹੋਰ ਵੀ ਗਾਂਹ ਕਿਸਾਨ ਆ ਜੋ ਅੱਗ ਲਾਉਂਦੇ ਉਹ ਵੀ ਉਹ ਵੀ ਹਟਣਗੇ ਜੀ।
ਜੀ। ਜੀ। ਜੀ।
ਪੱਚੀ ਸਾਲ ਹੋ ਗਏ ਜੀ ਝੋਨਾ ਮਤਲਬ ਬੀਜਦਿਆਂ ਨੂੰ, ਆਰਮੀ ਤੋਂ ਬਾਅਦ ਪੱਚੀ ਸਾਲ ਹੋ ਗਏ ਜੀ ਝੋਨਾ ਲਾਉਂਦੇ ਨੂੰ।
ਜੀ। ਜੀ। ਤੇ ਹੁਣ ਕਿੰਨੇ ਸਮੇਂ ਤੋਂ ਤੁਸੀਂ ਇਹ ਫੈਸਲਾ ਕੀਤਾ ਵੀ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਣੀ?
ਇਹ ਤਕਰੀਬਨ ਵੀਹ ਸਾਲ ਹੋ ਗਏ ਜੀ।
ਹੂੰ।
ਹਾਂ, ਵੀਹ ਸਾਲ ਤੋਂ ਨਹੀਂ ਲਾਈ ਜੀ।
ਜੀ।
ਤੇ ਇਹਦੇ ਨਾਲ ਬਹੁਤ ਨੁਕਸਾਨ ਆ ਜੀ, ਆਪ ਨੂੰ ਨੁਕਸਾਨ ਸਭ ਤੋਂ ਪਹਿਲਾਂ ਤਾਂ, ਫਿਰ ਬੱਚਿਆਂ ਨੂੰ, ਫਿਰ ਪ੍ਰਦੂਸ਼ਣ, ਇਹਦਾ ਨੁਕਸਾਨ ਹੀ ਨੁਕਸਾਨ ਆ ਜੀ।
ਹੂੰ। ਹੂੰ।
ਤੇ ਦੂਸਰਾ ਪਰਾਲੀ ਜੇ ਆਪਾਂ ਖੇਤ ਦੇ ਵਿੱਚ, ਉਹਦੇ ਵਿੱਚ ਬਹੁਤ ਫਾਇਦਾ, ਖਾਦ ਦਾ ਕੰਮ ਕਰਦੀ ਆ, ਨਦੀਨ ਘੱਟ ਹੁੰਦਾ ਅਤੇ ਉਹਦਾ ਬਹੁਤ ਮਤਲਬ ਫਾਇਦਾ ਜੇ ਅੱਗ ਆਪਾਂ ਨਹੀਂ ਲਾਉਂਦੇ ਜੀ।
ਹੂੰ। ਜੀ। ਜੀ।
ਹਾਂਜੀ।
ਅ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਮੈਂ ਤੁਹਾਡਾ ਨਾਮ ਜਾਣਨਾ ਚਾਹੂੰਗਾ, ਕਿਹੜੀ ਜਗ੍ਹਾ ਤੋਂ?
ਤਜਿੰਦਰ ਤਜਿੰਦਰ ਸਿੰਘ ਪੂਨੇ ਤੋਂ ਜੀ।
ਜੀ।
ਹਾਂਜੀ।
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਅ, ਨੁਕਸਾਨ ਹੀ ਨੁਕਸਾਨ ਨੇ।
ਹਾਂਜੀ ਹਾਂਜੀ।
ਅ, ਕਈ ਲੋਕ ਇਹ ਕਹਿੰਦੇ ਆ ਵੀ ਪਰਾਲੀ ਨੂੰ ਥੱਲੇ ਵਾਹੁਣ ਦੇ ਨਾਲ ਉਦੋਂ ਬਾਅਦ ਆਪਾਂ ਕਣਕ ਬੀਜਣੀ ਹੁੰਦੀ ਹੈ, ਵੀ ਕਣਕ ਨੂੰ ਸਿਉਂਖ ਲੱਗ ਜਾਂਦੀ ਹੈ, ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਕਦੇ ਹੋਇਆ?
ਨਹੀਂ ਜੀ, ਆਪਣੇ ਉਹ ਕਦੇ ਨਹੀਂ ਹੋਇਆ ਜੀ। ਅੱਜ ਵੀ ਆਪਾਂ ਕਣਕ ਬੀਜ ਰਹੇ ਹਾਂ ਸੁਪਰ ਸੀਡਰ ਦੇ ਨਾਲ।
ਹੂੰ। ਹੂੰ।
ਮੇਰਾ ਜੀ ਪੰਜ ਸਾਲ ਹੋ ਗਏ ਆ, ਕੋਈ ਸਾਨੂੰ ਸਮੱਸਿਆ ਨਹੀਂ ਆਈ, ਕੋਈ ਸਾਡੇ ਸੁੰਡੀ ਨਹੀਂ ਆਈ ਜੀ।
ਹੂੰ।
ਸੁਪਰ ਸੀਡਰ ਦੇ ਨਾਲ ਅਸੀਂ ਹਰੇਕ ਸਾਲ ਕਣਕ ਬੀਜਦੇ ਆ ਉਵੇਂ ਪਰਾਲੀ 'ਤੇ।
ਸਹੀ ਹੈ। ਜੀ। ਕਿੰਨੇ ਸਾਲ ਹੋ ਗਏ ਝੋਨਾ ਬੀਜਦਿਆਂ ਨੂੰ?
ਝੋਨਾ ਦਾ ਜੀ ਜ਼ਿਆਦਾ ਹੋ ਗਿਆ ਹੋਊਗਾ ਜੀ, ਹੁਣ ਜਾਣੀ ਅੱਠ ਨੌ ਸਾਲ ਤੋਂ ਨਹੀਂ ਲਾਈ ਅੱਗ।
ਹੂੰ।
ਆਸੇ-ਪਾਸੇ ਵਾਲੇ ਗੁਆਂਢੀ ਲਾਉਂਦੇ ਆ?
ਨਹੀਂ ਜੀ, ਸਾਡੇ ਪਿੰਡ ਤਕਰੀਬਨ ਕੋਈ ਵੀ ਨਹੀਂ ਲਾ ਰਿਹਾ ਜੀ।
ਹੂੰ
ਪੋਨੇ ਪਿੰਡ ਦੇ ਵਿੱਚ ਕਿਸੇ ਨੇ ਅੱਗ ਨਹੀਂ ਲਾਈ।
ਜੀ।
ਹਾਂਜੀ, ਸਾਰੇ ਪਿੰਡ ਨੇ।
ਅ, ਤੁਹਾਡਾ ਸ਼ੁਭ ਨਾਮ ਸਰਪੰਚ ਸਾਹਿਬ?
ਮੇਰਾ ਨਾਂ ਹੈਗਾ ਜੀ ਰਸਾਲਦਾਰ ਜਗਜੀਤ ਸਿੰਘ, ਪਿੰਡ ਪੂਨੇ ਤੋਂ ਮੈਂ।
ਜੀ, ਤੁਸੀਂ ਪੂਨੇ ਤੋਂ ਜੀ।
ਅਸੀਂ ਪਹਿਲਾਂ ਤਾਂ CT University, ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ।
ਜੀ
ਅਤੇ ਤਕਰੀਬਨ ਅਸੀਂ ਪੰਜ ਕੁ ਸਾਲ ਤੋਂ ਖੇਤੀ ਸ਼ੁਰੂ ਕੀਤੀ ਆ, ਹੁਣ ਸਰਵੇ ਕਰਕੇ ਨਹੀਂ ਕੀਤੀ ਸੀਗੀ, ਪਰ ਪਰਾਲੀ ਨੂੰ ਅੱਗ ਅਸੀਂ ਨਹੀਂ ਲਾਉਂਦੇ, ਉਹਦੇ ਨਾਲ ਮਿੱਤਰ ਕੀੜੇ ਬਹੁਤ ਮਰ ਜਾਂਦੇ ਆ।
ਜੀ। ਹੂੰ ਹੂੰ ਹੂੰ
ਦੂਜੀ, ਅਗਰ ਪਰਾਲੀ ਨੂੰ ਅਸੀਂ ਸੁਪਰ ਸੀਡਰ ਦੇ ਨਾਲ ਦੱਬ ਦਿੰਦੇ ਹਾਂ ਜਾਂ ਪਲਾਓ ਦੇ ਨਾਲ ਕਰਦੇ ਹਾਂ, ਉਹਦੇ ਨਾਲ ਇੱਕ ਤਾਂ ਮਲਚਰ ਮਾਰੋ, ਫਿਰ ਪਲਾਓ ਮਾਰ ਦਿਓ, ਉਹਦੇ ਨਾਲ ਪਲਾਈ ਬਹੁਤ ਆਉਂਦੀ ਆ।
ਹੂੰ ਹੂੰ ਹੂੰ
ਆਲੂਆਂ ਲਈ ਬਹੁਤ ਵਧੀਆ ਚੀਜ਼ ਹੈ। ਇਸ ਕਰਕੇ ਜਿੰਨਾ ਵੀ ਸਾਡਾ ਖਾਸ ਕਰਕੇ ਪੂਨਾ ਏਰੀਆ ਹੈ, ਨੇੜੇ ਤੇੜੇ ਸਾਰੇ ਆਲੂ ਦੀ ਕਾਸ਼ਤ ਜ਼ਿਆਦਾ ਕਰਦੇ ਆ, ਕੋਈ ਵੀ ਅੱਗ ਦੇ ਨਹੀਂ ਹੈਗਾ ਇਹਦੇ ਵਿੱਚ।
ਬਹੁਤ ਸਾਰੇ ਲੋਕ ਇਹ ਤਰਕ ਦਿੰਦੇ ਨੇ ਵੀ ਜਿਵੇਂ ਹੁਣ ਇੱਕ ਵਾਰੀ ਉਂਝ ਵਾਹੁਣਾ ਫਿਰ ਪਲਾਉ ਮਾਰਨਾ, ਵੀ ਇਹਦੇ ਤੇ ਤੇਲ ਜ਼ਿਆਦਾ ਖਰਚ ਹੁੰਦਾ, ਖਰਚਾ ਹੁੰਦਾਗਾ।
ਖਰਚਾ ਤਾਂ ਹੈ,
ਬਹੁਤ ਸਾਰੇ ਕਿਸਾਨ ਖਰਚੇ ਦੇ ਮਾਰੇ ਹੀ ਵੀ ਸ਼ਾਰਟਕਟ ਦੇ ਵਿੱਚ ਅੱਗ ਲਾਓ, ਕੰਮ ਨਿਬੇੜੋ।
ਹਾਂਜੀ, ਖਰਚਾ ਤਾਂ ਹੈ, ਉਹਦੇ ਨਾਲ ਜਿਹੜੇ ਮਿੱਤਰ ਕੀੜੇ ਆ ਉਹ ਵੀ ਨੁਕਸਾਨਦੇਹ ਆ ਨਾ, ਉਹ ਮਰ ਜਾਂਦੇ ਨੇ, ਸਾਡੀ ਫਸਲ ਵਾਸਤੇ ਨੁਕਸਾਨ ਨੇ।
ਹੂੰ ਹੂੰ ਹੂੰ
ਬਹੁਤ ਇਹੋ ਜਿਹੇ ਮਿੱਤਰ ਕੀੜੇ ਆ ਜਿਹੜੇ ਸਾਡੀ ਫਸਲ ਨੂੰ ਕਰੋਸ ਕਰਦੇ ਨੇ।
ਹੂੰ
ਇਸ ਕਰਕੇ ਅੱਗ ਲਾਉਣ ਨਾਲੋਂ ਪਰਾਲੀ ਨੂੰ ਮਲਚਰ ਮਾਰ ਕੇ ਅਗਰ ਪਲਾਓ ਮਾਰੋ, ਖਰਚਾ ਜ਼ਰੂਰ ਹੈਗਾ, ਪਰ ਗੌਰਮੈਂਟਾਂ ਕੁਛ ਸੋਚਦੀਆਂ ਨੇ ਇਹਦੇ ਬਾਰੇ।
ਹੂੰ
ਅਗਰ ਗੌਰਮੈਂਟ ਥੋੜ੍ਹਾ ਬਹੁਤਾ ਬੋਨਸ ਪਿੰਡ ਦੇਵੇ ਕਿਸਾਨਾਂ ਨੂੰ, ਤਾਂ ਜਿਹੜਾ ਕਿਤੇ ਵੀ ਹੋਰ ਵੀ ਲੱਗਦੀਆਂ ਆਪਣੇ ਡਿਸਟ੍ਰਿਕਾਂ ਦੇ ਵਿੱਚ ਹੋਰ ਕੋਈ ਵੀ ਅੱਗ ਨਾ ਲਾਵੇ।
ਹੂੰ
ਕਿਸੇ ਨੂੰ ਸ਼ੌਂਕ ਨਹੀਂ ਹੈ ਅੱਗ ਲਾ ਕੇ ਵਾਤਾਵਰਨ ਖਰਾਬ ਕਰਨਾ, ਪ੍ਰਦੂਸ਼ਣ ਕਰਨਾ।
ਹੂੰ
ਫਿਰ ਆਪਣੇ ਖੇਤਾਂ ਦੇ ਦਰੱਖਤ ਹੁੰਦੇ ਉਹ ਵੀ ਜਲਦੇ ਨਾਲ, ਉਹ ਵੀ ਸਾਰਾ ਕੁਛ ਨੁਕਸਾਨ ਹੁੰਦਾ ਉਹਨਾਂ ਦਾ।
ਇੱਕ ਇਹ ਜਿਹੜਾ ਐਤਕੀ ਫੈ ਪਿਛਲੇ ਲੰਬੇ ਸਮੇਂ ਤੋਂ ਫੈਸਲੇ ਕਰਦੇ ਆ ਰਹੀ ਹੈ ਸਰਕਾਰ ਵੀ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹਦੇ ਤੇ ਕੇਸ ਦਰਜ ਹੋਣਗੇ, ਪਰਚੇ ਹੋਣਗੇ, ਉਹ ਸਾਰਾ ਕੁਝ ਇਹ ਹੋਊਗਾ ਜੋ ਵੀ ਸਰਕਾਰ ਐਕਸ਼ਨ ਲੈਂਦੀ ਹੈ, ਕਿਵੇਂ ਵੇਖਦੇ ਹੋ ਇਹਨੂੰ?
ਹਾਂਜੀ, ਅਗਰ ਗੌਰਮੈਂਟ ਕੁਛ ਕਿਸਾਨਾਂ ਨੂੰ ਬੋਨਸ ਦੇ ਤੌਰ 'ਤੇ ਦੇਵੇ ਤਾਂ ਕਿਸੇ ਦਾ ਵੀ ਜੀਅ ਨਹੀਂ ਕਰਦਾ ਲਾਉਣ ਨੂੰ, ਕਿਉਂਕਿ ਅਸੀਂ ਵੀ ਇਹਦੇ ਵਿੱਚ ਡਿਊਟੀ ਕੀਤੀ ਆ, ਅਸੀਂ ਜੀਓ ਜੀ ਦੇ ਵਿੱਚ ਡਿਊਟੀ ਕੀਤੀ ਆ।
ਹੂੰ ਹੂੰ ਹੂੰ
ਉਸ ਟਾਈਮ ਸਾਨੂੰ ਵੀ ਆਦੇਸ਼ ਸੀਗੇ ਉੱਪਰੋਂ ਕਿ ਵੀ ਕਿਸਾਨਾਂ ਨੂੰ ਅਵੇਅਰ ਕਰੋ ਵੀ ਅੱਗ ਨਾ ਲਾਉਣ।
ਹੂੰ
ਅਸੀਂ ਵੀ ਕਰਦੇ ਨੇ, ਅਸੀਂ ਕਿਸੇ ਨੂੰ ਇਸ ਤਰ੍ਹਾਂ ਨਹੀਂ, ਪਰ ਜੋ ਗੌਰਮੈਂਟ ਕਰਦੀ ਆ, ਦੇਣਾ ਕੁਛ ਨਹੀਂ ਹੈਗਾ ਅਤੇ ਪਰਚੇ ਦਰਜ ਕਰੀ ਚੱਲੋ, ਉਹਦੇ ਨਾਲ ਕੀ ਹੋਊਗਾ?
ਹੂੰ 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 ਜੀ।
ਠੀਕ ਹੈ ਜੀ, ਬਿਹਤਰ ਇਹੀ ਆ ਵੀ ਬੋਨਸ ਕਰ ਲਓ।
ਸਰਪੰਚ ਸਾਹਿਬ, ਤੁਹਾਡਾ ਕਿਹੜਾ ਪਿੰਡ ਹੈ
ਮੇਰਾ ਪਿੰਡ ਵੀਰੇ ਬਾਹਰ ਦੇ ਕੇ ਆ ਜੀ।
ਜੀ? ਕਿੰਨਾ ਚਿਰ ਹੋ ਗਿਆ ਝੋਨਾ ਬੀਜਦੇ ਆ?
ਝੋਨਾ ਤਾਂ ਹੁਣ ਬਜ਼ੁਰਗਾਂ ਤੋਂ ਪਹਿਲਾਂ ਤੋਂ ਹੀ ਲਾਉਂਦੇ ਆਉਂਦੇ ਆ ਬਾਈ ਜੀ।
ਅੱਗ ਕਦੋਂ ਤੋਂ ਨਹੀਂ ਲਾ ਰਹੇ?
ਅੱਗ ਪੰਜ ਕੁ ਸਾਲ ਹੋ ਗਏ ਵੀਰੇ, ਪੰਜ ਕੁ ਸਾਲ ਤੋਂ ਬੰਦ ਕੀਤੀ ਹੋਈ ਆ।
ਹੂੰ ਜੀ।
ਪਰਾਲੀ ਵਿੱਚ ਹੀ ਜਿਵੇਂ ਆਪਾਂ ਮਲਚਰ ਫੇਰ ਕੇ ਅਤੇ ਸੁਪਰ ਸੀਡਰ ਨਾਲ ਬੀਜ ਦਿੰਦੇ ਹਾਂ, ਇਸ ਤਰ੍ਹਾਂ ਹੀ ਬੀਜਦੇ ਆ ਹੁਣ ਤਾਂ ਹਰੇਕ ਸਾਲ।
ਹੂੰ ਹੂੰ ਕਣਕ ਵਧੀਆ ਹੁੰਦੀ ਹੈ ਇਹਦੇ ਨਾਲ?
ਕਣਕ ਦਾ ਝਾੜ ਵੀ ਠੀਕ ਰਹਿੰਦਾ।
ਹੂੰ
ਬਾਕੀ ਗੱਲ ਇਹ ਆ ਵੀ ਆਪਣੇ ਖੇਤੀ ਆ ਜਿਹੜੀ ਪੈਲੀ ਆ ਥੱਲਿਓਂ, ਉਹ ਵੀ ਥੋੜ੍ਹੀ ਜਿਹੀ ਨਰਮ ਹੁੰਦੀ ਆ, ਉਹਦੀ ਦੂਜੀ ਅਕੜਾਅ ਘਟਦਾ ਧਰਤੀ ਦਾ, ਪਾਣੀ ਪੂਣੀ ਵਧੀਆ ਜੀਰਦਾ ਧਰਤੀ 'ਚ, ਅਤੇ ਬਾਕੀ ਕਣਕ ਦਾ ਝਾੜ ਬਹੁਤ ਵਧੀਆ ਰਹਿੰਦਾ।
ਹੂੰ ਹੂੰ ਜੀ।
ਹਾਂਜੀ
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਮਿੱਤਰ ਕੀੜੇ ਖਤਮ ਹੋ ਜਾਂਦੇ ਆ, ਮਰ ਜਾਂਦੇ ਆ, ਹੋਰ ਵੀ ਬਹੁਤ ਸਾਰੇ ਨੁਕਸਾਨ ਨੇ, ਉਪਜਾਊ ਸ਼ਕਤੀ ਘੱਟ ਜਾਂਦੀ ਆ।
ਹਾਂਜੀ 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 ਹਾਂਜੀ, ਘਟਦੀ ਹੈ ਜੀ।
ਇਹ ਗੱਲਾਂ ਸਮੇਂ-ਸਮੇਂ ਤੋਂ ਲੰਬੇ ਸਮੇਂ ਤੋਂ ਸਮਝਾਉਂਦੀ ਆ ਰਹੀ ਹੈ ਸਰਕਾਰ ਵੀ ਤੇ ਕਿਸਾਨ ਜਿਹੜੇ ਕੁਝ ਵਿਦਵਾਨ ਹੈਗੇ ਨੇ, ਪਰ ਫਿਰ ਵੀ ਅੱਗ ਲਗਾਤਾਰ ਲੱਗ ਜਾਂਦੀ, ਪਰ ਇਸ ਵਾਰ ਘਟੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਦੇਖੋ ਜੀ, ਕੁਛ ਹੁੰਦੇ ਸੀਗੇ ਕਿਸਾਨ ਪਹਿਲਾਂ ਨਹੀਂ ਸੀ ਸਮਝਦੇ, ਪਰ ਇਸ ਵਾਰ ਤਾਂ ਸਾਡੇ ਪਿੰਡ 'ਚ ਇੱਕ ਵੀ ਨਹੀਂ ਹੈ।
ਹੂੰ ਹੂੰ ਹੂੰ
ਅੱਗੇ ਪੰਜ ਚਾਰ ਹੁੰਦੇ ਨੇ, ਕੁਝ ਪਰਸੈਂਟ, ਪੰਜ ਚਾਰ ਪਰਸੈਂਟ ਨਹੀਂ, ਹੁਣ ਇਸ ਵਾਰ ਕੋਈ ਨਹੀਂ ਹੈ।
ਹੂੰ
ਇਸ ਵਾਰ ਬਹੁਤ ਲੋਕ ਜ਼ਿਮੀਂਦਾਰ ਸਿਆਣਾ ਹੋ ਚੁੱਕਿਆ, ਵਧੀਆ।
ਹੁਣ ਨਹੀਂ ਅੱਗ ਲਾਉਂਦੇ।
ਸੋ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੋਈ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਠੀਕ ਹੈ ਜੀ। ਹਾਂਜੀ
ਤੁਸੀਂ ਉਸ ਸੁਨੇਹੇ ਨੂੰ ਲੈ ਕੇ ਚੱਲੇ ਹੋ ਵਾਤਾਵਰਨ ਨੂੰ ਬਚਾਉਣ ਵਾਸਤੇ, ਤੇ ਬਹੁਤ ਵੱਡੀ ਗੱਲ ਆ
ਹਾਂਜੀ, ਵਾਤਾਵਰਨ ਨੂੰ ਬਣਾਉਣਾ ਬਚਾਉਣਾ ਸਾਡਾ ਫਰਜ਼ ਆ ਜੀ। ਠੀਕ ਹੈ ਜੀ।
ਬਾਕੀ ਵੀਰੇ ਗੌਰਮੈਂਟ ਨੂੰ ਵੀ ਚਾਹੀਦਾ, ਜਿਵੇਂ ਹੁਣ ਛੋਟਾ ਕਿਸਾਨ ਆ ਜਿਹਦੇ ਕੋਲੇ ਕੋਈ ਸਾਧਨ ਨਹੀਂ, ਉਹਨਾਂ ਦੀ ਵੀ ਬਾਂਹ ਫੜੇ, ਠੀਕ ਆ ਨਾ।
ਜੀ।
ਇੱਕ ਗਰੀਬ ਬੰਦੇ ਨੇ ਦੋ ਢਾਈ ਕਿੱਲੇ ਪੈਲੀ ਹੁੰਦੀ ਆ, ਬੀਜਣੀ ਆ, ਉਹ 'ਤੇ ਖਰਚਾ ਉਦੋਂ ਦੂਆ ਆ ਜਾਂਦਾ, ਸਰਕਾਰ ਕੁਛ ਦਿੰਦੀ ਨਹੀਂ।
ਸੰਦ ਵੀ ਮ- ਮਹਿੰਗੇ ਹੋ ਗਏ,
ਉਹਨਾਂ ਕੋਲੇ ਵੱਡੇ ਸੰਦ ਨਹੀਂ ਹੁੰਦੇ।
ਹਾਂ
ਹਾਂਜੀ, ਸੰਦ ਜ਼ਿਆਦਾ ਮਹਿੰਗੇ ਜਿਹੜੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ।
ਹਾਂ, ਚਾਹੀਦਾ।
ਇਸ ਕਰਕੇ ਜਾਂ ਤਾਂ ਸੁਸਾਇਟੀਆਂ ਦੇ ਵਿੱਚ ਦਿੱਤੇ ਜਾਣ ਜਾਂ ਕੋਈ ਹੋਰ ਸਾਂਝੇ, ਹਾਂ, ਸਬਸਿਡੀ
ਸਬਸਿਡੀ ਵਗੈਰਾ ਹੋਣੀ ਚਾਹੀਦੀ।
ਹਾਂ
ਵਗੈਰਾ ਦਿੱਤੀ ਜਾਵੇ ਤਾਂ ਉਹ ਮਤਲਬ ਮੱਧ ਵਰਗੀ ਦੇ ਵੀ ਪਹੁੰਚ ਆ ਸਕਣ।
ਤੇ ਜ਼ਿਆਦਾਤਰ ਕਿਸਾਨ ਮੱਧ ਵਰਗੀ ਆ,
ਹਾਂ, ਜ਼ਿਆਦਾਤਰ
ਹਾਂ
ਢਾਈ ਪੰਜ ਕਿੱਲਿਆਂ
ਮੱਧ ਵਰਗੀ।
ਹਾਂ, ਪੰਜ ਚਾਰ
ਤੱਕ ਹੀ ਆ
ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ ਹੀ ਪ੍ਰੋਬਲਮ ਆਉਂਦੀ ਆ ਜੀ,
ਕਿੱਲੇ ਵਾਲਾ ਹੀ ਸੀਮਤ ਆ ਕਿਸਾਨ।
ਜੀ।
ਨਹੀਂ ਤਾਂ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਵਿੱਚ ਪਰਾਲੀ ਵਿੱਚ ਵਾਹੁਣ 'ਚ।
ਜੀ, ਚਲੋ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਸੋ ਇਹ ਉਹ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਗੁਆਂਢੀ ਪਿੰਡਾਂ ਦੇ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਇਹ ਅਹਿਦ ਕੀਤਾ ਹੋਇਆ ਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ, ਵਾਤਾਵਰਨ ਨੂੰ ਬਚਾਉਣਾ। ਕੈਮਰਾਮੈਨ ਕੁਲਜੀਤ ਨਾਲ CT University ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।